ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ A I C C ਜ਼ਿਲ੍ਹਾ ਗੁਰਦਾਸਪੁਰ ਦੇ ਅਬਜ਼ਰਵਰ ਅਤੇ ਸਾਬਕਾ ਕੇਂਦਰੀ ਮੰਤਰੀ ਭਰਤ ਸਿੰਘ ਸੋਲੰਕੀ ਬਟਾਲਾ ਪਹੁੰਚੇ, ਜਿੱਥੇ ਬਟਾਲਾ ਦੇ ਸੀਨੀਅਰ ਕਾਂਗਰਸੀ ਆਗੂ ਐਡਵੋਕੇਟ ਅਮਨਦੀਪ ਜੈਂਤੀਪੁਰ ਨੇ ਹਜ਼ਾਰਾਂ ਕਾਂਗਰਸੀ ਆਗੂਆਂ ਅਤੇ ਵਰਕਰਾਂ ਸਮੇਤ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਗੱਲਬਾਤ ਦੌਰਾਨ ਐਡਵੋਕੇਟ ਅਮਨਦੀਪ ਜੈਂਤੀਪੁਰ ਨੇ ਕਿਹਾ ਕਿ A I C C ਜ਼ਿਲ੍ਹਾ ਗੁਰਦਾਸਪੁਰ ਦੇ ਅਬਜ਼ਰਵਰ ਅਤੇ ਸਾਬਕਾ ਕੇਂਦਰੀ ਮੰਤਰੀ ਭਰਤ ਸਿੰਘ ਸੋਲੰਕੀ ਬਟਾਲਾ ਪਹੁੰਚੇ ਹਨ ਅਤੇ ਉਹਨਾਂ ਦੀ ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਪ੍ਰਧਾਨ ਦੀ ਚੋਣ ਵਾਸਤੇ ਉਹ ਇੱਥੇ ਆਏ ਹਨ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਹੀ ਹਲਕਿਆਂ ਵਿੱਚ ਉਹ ਘੁੰਮ ਰਹੇ ਹਨ। ਉਹਨਾਂ ਕਿਹਾ ਕਿ ਕਾਂਗਰਸ ਦਾ ਇਤਿਹਾਸ ਰਿਹਾ ਹੈ ਕਿ ਕਿਸੇ ਨੂੰ ਵੀ ਜ਼ਿੰਮੇਵਾਰੀ ਦੇਣ ਤੋਂ ਪਹਿਲਾਂ ਕਾਂਗਰਸ ਬੂਥ ਲੈਵਲ ਤੇ ਆਪਣੇ ਵਰਕਰਾਂ ਨਾਲ ਵੀ ਗੱਲਬਾਤ ਕਰਦੀ ਹੈ। ਉਹਨਾਂ ਨੇ ਕਿਹਾ ਕਿ ਜਲਦੀ ਹੀ ਜ਼ਿਲ੍ਹਾ ਪ੍ਰਧਾਨ ਦੀ ਚੋਣ ਕੀਤੀ ਜਾਏਗੀ। ਇੱਥੇ ਉਹਨਾਂ ਨੇ ਦਾਅਵਾ ਕੀਤਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੀਆਂ ਸਾਰੀਆਂ ਸੀਟਾਂ ਤੇ ਕਾਂਗਰਸ ਕਾਮਯਾਬ ਹੋਏਗੀ। ਉਹਨਾਂ ਕਿਹਾ ਕਿ ਬਟਾਲਾ ਤੋਂ ਪਾਰਟੀ ਜਿਸ ਵੀ ਉਮੀਦਵਾਰ ਨੂੰ ਐਲਾਨੇਗੀ, ਸਾਰੇ ਮਿਲ ਕੇ ਉਸ ਦੀ ਸਪੋਰਟ ਕਰਨਗੇ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਹਲਕਿਆਂ ਵਿੱਚ ਕਾਂਗਰਸ ਜੇਤੂ ਰਹੇਗੀ। ਉਹਨਾਂ ਕਿਹਾ ਕਿ ਐਮਪੀ ਇਲੈਕਸ਼ਨ ਵਿੱਚ ਵੀ ਵੇਖ ਚੁੱਕੇ ਹਾਂ ਕਿ ਸਾਰੇ ਹਲਕਿਆਂ ਵਿੱਚ ਕਾਂਗਰਸ ਜੇਤੂ ਰਹੀ ਸੀ। ਇਸੇ ਤਰ੍ਹਾਂ ਦਾ ਰਿਜ਼ਲਟ ਦੋ ਹਜ਼ਾਰ ਸਤਾਈ ਵਿੱਚ ਵੇਖਣ ਨੂੰ ਮਿਲੇਗਾ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਬਟਾਲਾ ਤੋਂ ਇੱਕ ਖਾਸ ਰਿਪੋਰਟ।
ਪਹਿਲਾਂ ਵੀ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਉਹਨਾਂ ਦਾ ਧੰਨਵਾਦ ਕਰਦਾ ਹਾਂ, ਜਿਹੜੇ ਸਾਡੇ A I C C ਦੇ ਗੁਰਦਾਸਪੁਰ ਜ਼ਿਲ੍ਹੇ ਦੇ ਅਬਜ਼ਰਵਰ ਸ਼੍ਰੀ ਭਰਤ ਸਿੰਘ ਸੋਲੰਕੀ ਜੀ, ਸਾਬਕਾ ਕੇਂਦਰੀ ਮੰਤਰੀ, ਅੱਜ ਇੱਥੇ ਬਟਾਲਾ ਸਾਡੇ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ, ਮੋਹਤਬਰਾਂ ਨੂੰ ਮਿਲਣ ਲਈ ਇੱਥੇ ਪਹੁੰਚੇ, ਉਹਨਾਂ ਦਾ ਧੰਨਵਾਦ ਆ। ਤੇ ਸਭ ਤੋਂ ਪਹਿਲਾਂ ਮੈਂ ਆਪਣੇ ਹਲਕਾ ਬਟਾਲਾ ਦੇ ਇੱਕ ਇੱਕ ਕਾਂਗਰਸ ਪਾਰਟੀ ਦੇ ਵਰਕਰ ਦਾ, ਆਪਣੇ ਸਪੋਰਟਰਾਂ ਦਾ, ਸਾਰੇ ਜਿਹੜੇ ਮੌਜੂਦਾ ਕੌਂਸਲਰ ਬੈਠੇ ਨੇ ਇਹਨਾਂ ਦਾ, ਔਰ ਪਿੰਡਾਂ ਤੋਂ ਆਏ ਸਾਰੇ ਸਬ- ਸਰਪੰਚ, ਸਾਬਕਾ ਸਰਪੰਚਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਹੜੇ ਇੱਕ ਬਹੁਤ ਹੀ ਛੋਟੇ ਜਿਹੇ ਸੱਦੇ ਤੇ ਇੰਨੇ ਵੱਡੇ ਹਜੂਮ ਨਾਲ ਇਕੱਠੇ ਹੋ ਕੇ ਇੱਥੇ ਆਏ। ਗਿਆਰਾਂ ਵਜੇ ਸੋਲੰਕੀ ਸਾਹਿਬ ਨਾਲ ਗੱਲ ਹੋਈ ਜੀ, ਸਾਰੇ ਵਰਕਰ ਤੁਹਾਨੂੰ ਮਿਲਣਾ ਚਾਹੁੰਦੇ ਆ। ਉਹ ਕਹਿੰਦੇ ਅਸੀਂ ਇੱਕ ਵਜੇ ਤੁਹਾਡੇ ਕੋਲ ਆ ਜਾਵਾਂਗੇ ਤੇ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀ ਗੱਲ ਸੁਣਾਂਗੇ। ਤੇ ਇੱਕ ਇੰਨੇ ਛੋਟੇ ਜਿਹੇ ਅਰਸੇ 'ਚ ਸਾਰੇ ਵੱਡੇ ਪੱਧਰ ਤੇ ਇਕੱਠੇ ਹੋ ਕੇ ਇੱਥੇ ਆਏ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨਾਲ ਗੱਲਬਾਤ, ਜਿਹੜੇ ਮਕਸਦ ਲਈ ਉਹ ਇੱਥੇ ਆਏ ਨੇ, ਜਿ- ਜਿ- ਜਿਸ ਕੰਮ ਵਾਸਤੇ A I C C ਨੇ ਉਹਨਾਂ ਦੀ ਇੱਥੇ ਜ਼ਿਲ੍ਹੇ ਦੀ ਡਿਊਟੀ ਲਾਈ ਆ, ਉਹ ਜ਼ਿਲ੍ਹਾ ਪ੍ਰਧਾਨਗੀ ਦੀ ਚੋਣ ਵਾਸਤੇ ਇੱਥੇ ਆਏ ਆ। ਉਸ ਵਾਸਤੇ ਉਹ ਸਾਰੇ ਹੀ ਕਾਂਗਰਸ ਪਾਰਟੀ ਦੇ ਵਰਕਰਾਂ ਦਾ, ਇਕੱਲੇ ਇਕੱਲਿਆਂ ਦਾ ਇੱਕ ਵਿਊ ਲੈਣਾ ਚਾਹੁੰਦੇ ਵੀ ਕਿਹਨੂੰ ਕਾਂਗਰਸ ਪਾਰਟੀ ਦਾ ਜ਼ਿਲ੍ਹੇ ਦਾ ਪ੍ਰਧਾਨ ਲਗਾਇਆ ਜਾਵੇ, ਜਿਹਦੇ ਵਾਸਤੇ ਅਸੀਂ ਸਾਰਿਆਂ ਇਕੱਠਿਆਂ ਹੋ ਕੇ ਜੋ ਸਾਡੇ ਮਨ ਦੀ ਗੱਲ ਸੀਗੀ ਉਹਨਾਂ ਅੱਗੇ ਰੱਖੀ ਹੈ। ਤਕਰੀਬਨ ਇਹਨਾਂ ਸਾਰੇ ਬਲਾਕਾਂ ਦਾ ਦੌਰਾ ਕਰ ਚੁੱਕੇ ਨੇ, ਸਾਰਿਆਂ ਦੇ ਵਿਊ, ਸਾਰਿਆਂ ਦੇ ਫਾਰਮ ਭਰਾ ਚੁੱਕੇ ਨੇ ਤੇ ਜਲਦੀ ਇਹਨਾਂ ਨੇ ਜਿਹੜਾ ਕੋਈ ਛੇ ਮੈਂਬਰੀ ਪੈਨਲ ਹੈ ਇੱਥੋਂ ਭੇਜਣਾ ਆ ਤੇ ਫਿਰ ਹਾਈ ਕਮਾਂਡ ਨੇ ਉਹ ਚੋਂ ਸਿਲੈਕਟ ਕਰਕੇ ਜਿਹੜਾ ਜ਼ਿਲ੍ਹਾ ਪ੍ਰਧਾਨ ਕੀਤਾ। ਕਾਂਗਰਸ ਪਾਰਟੀ ਦੀ ਇੱਕ ਬੜੀ ਵੱਡੀ ਗੱਲ ਹੈ ਜੀ, ਜਿਹੜਾ ਇੱਕ ਗਰਾਊਂਡ ਪੱਧਰ ਤੋਂ, ਇੱਕ ਬੂਥ ਲੈਵਲ ਤੋਂ, ਗਰਾਊਂਡ ਲੈਵਲ ਤੋਂ ਲੋਕਾਂ ਦੇ ਵਿਊਜ਼ ਲੈਣੇ, ਲੋਕਾਂ ਦਾ ਓਪੀਨੀਅਨ ਲੈਣਾ ਜ਼ਿਲ੍ਹੇ ਪ੍ਰਧਾਨਗੀ ਦਾ। ਨਹੀਂ ਤਾਂ ਆਮ ਪਾਰਟੀਆਂ 'ਚ ਕੀ ਹੁੰਦਾ, ਉੱਤੋਂ ਥੋਪ ਕੇ ਆ ਜਾਂਦੇ ਆ ਜਿਹਨੂੰ ਕਹਿੰਦੇ ਉਹਨੂੰ ਆਮ ਜਨਤਾ ਦਾ ਇੱਕ ਵਿਊ ਨਹੀਂ ਲੈਂਦਾ। ਜਿੱਥੇ ਹੁਣ ਆਪਾਂ ਗੱਲ ਕਰੀਏ ਆਪਣੇ ਆਬਜ਼ਰਵਰ ਸਾਹਿਬ ਦੀ, ਇਕੱਲੇ ਇਕੱਲੇ ਬਲਾਕ 'ਚ ਜਾ ਕੇ, ਸਾਰੇ ਜ਼ਿਲ੍ਹੇ 'ਚ ਹਰ ਬਲਾਕ 'ਚ ਜਾ ਕੇ ਲੋਕਾਂ ਦਾ ਜਿਹੜਾ ਆ ਰਵੱਈਆ ਪੁੱਛ ਰਹੇ ਨੇ ਵੀ ਜ਼ਿਲ੍ਹਾ ਪ੍ਰਧਾਨਗੀ ਦੇ ਲਈ। ਆਉਂਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਦੋ ਹਜ਼ਾਰ ਸਤਾਈ ਦੀਆਂ, ਉਹਦੇ 'ਚ ਬਿਲਕੁਲ ਕਾਂਗਰਸ ਪਾਰਟੀ ਦਾ ਹੀ ਐਮਐਲਏ ਹੋਊਗਾ। ਪਾਰਟੀ ਜਿਹਨੂੰ ਵੀ ਇੱਥੇ ਹਲਕਾ ਇੰਚਾਰਜ ਜਾਂ ਪਾਰਟੀ ਟਿਕਟ ਦੇ ਕੇ ਭੇਜੇਗੀ, ਸਾਰੀ ਕਾਂਗਰਸ ਪਾਰਟੀ ਅਸੀਂ ਇਕਜੁੱਟ ਹੋ ਕੇ, ਤਗੜੇ ਹੋ ਕੇ ਉਹਦੇ ਨਾਲ ਖੜਾਂਗੇ। ਜੇ ਤੁਸੀਂ ਗੱਲ ਕਰੋ ਜੀ, ਜਿਹੜੀਆਂ ਆਉਣ ਵਾਲੀਆਂ ਸਤਾਈ ਦੀਆਂ ਚੋਣਾਂ ਨੇ, ਉਹਦੇ 'ਚ ਇੱਕ ਤਰਫਾ ਕਾਂਗਰਸ ਪਾਰਟੀ ਸਾਰਾ ਜ਼ਿਲ੍ਹੇ 'ਚ ਹੁੰਜਾ ਫਿਰ ਜਿੱਤ ਕਰੇਗੀ, ਕਿਉਂਕਿ ਜਿਹੜੀਆਂ ਪਾਰਲੀਮੈਂਟ ਚੋਣਾਂ ਨੇ ਨਿਕਲੀਆਂ ਨੇ ਸਾਡੀਆਂ ਪਿਛਲੇ ਸਾਲ, ਜਿਹੜੀ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਹੋਈ ਸੀ, ਉਹਦੇ 'ਚ ਕਾਂਗਰਸ ਪਾਰਟੀ ਸਾਰੇ ਹੀ ਹਲਕੇ ਜਿੱਤ ਕੇ ਗਈ ਹੈ। ਤੁਸੀਂ ਉੱਥੋਂ ਹੀ ਲੋਕਾਂ ਦਾ ਰੁਝਾਨ ਪਤਾ ਲਾ ਸਕਦੇ ਹੋ ਵੀ ਆਉਂਦੀਆਂ ਚੋਣਾਂ 'ਚ ਲੋਕਾਂ ਜਿਹੜੇ ਕਾਂਗਰਸ ਪਾਰਟੀ ਦਾ ਮਨ ਬਣਾ ਚੁੱਕੇ ਆ ਵੀ ਕਾਂਗਰਸ ਪਾਰਟੀ ਨੂੰ ਹੀ ਅੱਗੇ ਲੈ ਕੇ ਆਉਣਾ।